ਇਸ ਮੌਕੇ ਫਤੇਹ ਜੰਗ ਸਿੰਘ ਬਾਜਵਾ ਨੇ ਕਾਨੂੰਵਾਨ ਬਲੈਕ ਦਫਤਰ ਦਾ ਦੌਰਾ ਕੀਤਾ ਜਿੱਥੇ ਬੀਡੀਓ ਦੀ ਕੁਰਸੀ ਖਾਲੀ ਨਜ਼ਰ ਆਈ ਜਦੋਂ ਸੈਕਟਰੀ ਨੂੰ ਫੋਨ ਕੀਤਾ ਗਿਆ ਤਾਂ ਸੈਕਟਰੀ ਨੇ ਫੋਨ ਹੀ ਨਹੀਂ ਚੁੱਕਿਆ ਇਸ ਤੋਂ ਪਹਿਲਾਂ ਉਹਨਾਂ ਨੇ ਆਪਣੇ ਕਾਰ ਬੁਲਾ ਕੇ ਵਰਕਰਾਂ ਦਾ ਹੌਸਲਾ ਵਧਾਇਆ ਅਤੇ ਕਿਹਾ ਕਿ ਕਿਸੇ ਨਾਲ ੱੱਕਾ ਨਹੀਂ ਹੋਣ ਦਿੱਤਾ ਜਾਵੇਗਾ ਪਾਜੀ ਥੋੜੇ ਇੱਧਰ ਆ ਜਾਓ ਇੱਧਰ ਨੂੰ ਆ ਜਾਓ ਪਿੱਛੇ ਕੁਰਸੀ ਆਂਢੀ ਕੁਰਸੀ ਇੱਧਰ ਲਾਓ ਪਾਰਾ ਮੋਢਾ ਨਾਲ ਆਓ ਥੋੜੇ ਇੱਥੇ ਹੋ ਜਾਣਾ ਕੁਰਸੀ ਜਿਹੜੀ ਪ੍ਰੋਬਲਮ ਹੈ ਨਾ ਉਹ ਪੇਜਾ ਕੇ ਸੋਲਵ ਨਹੀਂ ਪਾਪੇ ਐਸਡੀਐਮ ਨਾਲ ਗੱਲ ਕਰਨਾ ਵੀ ਉਹ ਤੁਹਾਨੂੰ ਜੀ ਨੂੰ ਆਪਣੇ ਲੱਗੇ ਬਾ ਤੇ ਸਾਰਿਆਂ ਨੂੰ ਲੈ ਰੋਟੀ ਐਸੇ ਲੈ ਕੇ ਸਾਰੇ ਸਾਰੇ ਕਰਦੇ ਨੇ ਨੇ ਤਰਕੁਤ ਇਹ ਪੰਜਾਬ ਚੱਲ ਰਿਹਾ ਹੈ ਕਾਮ ਆਦੀ ਪਾਰਟੀ ਦਾ ਇਹ ਸ਼ਹੀਦ ਭਗਤ ਸਿੰਘ ਵੀ ਰੂਲ ਮੇਰੇ ਨਾਲ ਵੀ ਉਜੀਦਾ ਹੋਣਾ ਤੇ ਇਹਨਾਂ ਨੂੰ ਅਗੇ ਦਰਾਂ ਹੁਰਾ ਕਰਦਾ ਸਿਖਾ ਫੇਸੀ ਇਹਨਾਂ ਨੂੰ ਕਿਤੇ ਆਏ ਜੁੱਤੀ ਫੇਦੀਆਂ ਅਰੇ ਆ ਨਾ ਕੀ ਖਾਸ ਮਤਰੀ ਨਹੀਂ ਜਾਂਦਾ ਲੋਕਾਂ ਨੇ ਇਹਨਾਂ ਨੂੰ ਵਜਾਦਾ ਕਦੇ ਹੁੰਦੇ ਕਿਤੇ ਹੋਰ ਨਾ ਮੈਨੇ ਜਿੰਨਾ ਕਹਿੰਨੇ ਕੋਈ ਕਰਨਾ ਆਪਣੇ ਪਿੰਡ ਵਾਲੇ ਕਿਥੇ ਬੋਟਾ ਬੋਟਾ ਲਹੂ ਜੋ ਹਾਂ ਬੋਟਾ ਨਾ ਹੂੰ ਕਦੇ ਇਤੇ ਤੱਕਾਇ ਨਾ ਵੀ ਧੱਕਾ ਕਰੋ ਗਰਾਹ ਨਹੀਂ ਲੋ ਅੱਲਾ ਲੱਗਾ ਤਾਰ ਬਰ ਬੋਟਾ ਕਮਨ ਇੱਕੋ ਗੱਲ ਇਹ ਆ ਵੀ ਲੋਕ ਤਾਂ ਬੜੇ ਦਿਨਾਂ ਦੇ ਚੀਕ ਝਾੜਾ ਪਿਆ ਸੀਗਾ ਲੋਕ ਕਹਿ ਰਹੇ ਸੀ ਵੀ ਸਾਨੂੰ ਸੈਕਟਰੀ ਨਹੀਂ ਮਿਲਿਆ ਸਾਨੂੰ ਕਾਗਜ਼ ਨਹੀਂ ਮਿਲਦੇ ਮੇਰੀ ਕੱਲ ਵੀਡੀਓ ਸਾਹਿਬ ਨਾਲ ਗੱਲ ਹੋਈ ਆਪਕੋ ਟੈਲੀਫੋਨ ਤੇ ਮੈਂ ਕੀਤਾ ਮੈਂ ਵੀਡੀਓ ਸਾਹਿਬ ਤੁਹਾਡਾ ਸੈਕਟਰੀ ਸੋਨੂ ਮਸੀਹ ਜਿਹੜਾ ਉਹ ਮਿਲ ਹੀ ਗਿਆ ਤੇ ਉਹਨੂੰ ਮੈਂ ਕਿਹਾ ਵੀ ਸੋਨੂ ਮਸੀਹ ਤੁਹਾਡਾ ਜਿਹੜਾ ਸੈਕਟਰੀ ਉਹਨੂੰ ਕਿੱਥੇ ਮਿਲੀ ਹੈ ਤੇ ਉਹ ਕਹਿਣ ਲੱਗੇ ਜੀ ਵੀ ਉਹ ਸਾਡਾ ਟੈਲੀਫੋਨ ਹੀ ਨਹੀਂ ਚੱਕਦਾ ਬੜਾ ਮਾੜਾ ਜੀ ਬਾਏ ਸਾਹਿਬ ਇਹਦਾ ਕੋਈ ਮੈਂ ਕਿਹਾ ਉਹ ਐਮਐਲਏ ਦੇ ਘਰ ਬੈਠਾ ਹੈ ਉੱਥੇ ਲੋਕ ਇਹਦਾ ਮਤਲਬ ਵੀ ਆਪਣਾ ਹਿੱਤ ਮਾਰ ਕੇ ਤੇ ਐਮਐਲਏ ਦੇ ਪੈਰਾਂ 'ਚ ਲੰਮੇ ਪੈਣ ਤੇ ਫਿਰ ਉਹਨਾਂ ਨੂੰ ਉੱਥੇ ਕਾਗਜ ਮਿਲਣਗੇ ਬੜੇ ਅਫਸੋਸ ਦੀ ਗੱਲ ਹੈ ਡੈਮੋਕ੍ਰੇਸੀ ਦਾ ਪੰਚਾਇਤ ਦੀਆਂ ਇਲੈਕਸ਼ਨਾਂ ਫਾਊਂਡੇਸ਼ਨ ਹੈ ਤੇ ਜੇ ਅੱਜ ਪੰਚਾਇਤ ਦੀਆਂ ਇਲੈਕਸ਼ਨਾਂ ਦੇ ਵਿੱਚ ਇਹ ਹਾਲ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਹਿ ਕੇ ਆਈ ਸੀ ਬੜਾ ਵੱਡਾ ਬਦਲਾਅ ਲੈ ਕੇ ਆ ਰਹੇ ਆ ਤੇ ਆਹ ਬਦਲਾਅ ਦੇ ਨੋਟ ਰੇ ਦੇ ਲੋਕਾਂ ਨੂੰ ਲੁੱਟਵੇ ਤੁਸੀਂ ਆਇਆ ਤੁਸੀਂ ਸਰਕਾਰ ਨਾਲ ਮਿਲਿਆ ਤੁਹਾਨੂੰ ਕੋਈ ਇੱਥੇ ਕੋਈ ਹੈ ਹੀ ਕੋਈ ਨਹੀਂ ਖਾਲੀ ਕੁਰਸੀਆਂ ਤੁਸੀਂ ਆਪ ਵੇਖਿਆ ਅਸੀਂ ਤੁਹਾਨੂੰ ਇਹ ਚੈਲੰਜ ਹੀ ਕੀਤਾ ਸੀ ਵੀ ਜਾਓ ਵੇਖ ਲਓ ਜੇ ਤੁਹਾਨੂੰ ਉੱਥੇ ਕੋਈ ਮਿਲ ਜੇ ਇੱਕ ਸੈਕਟਰੀ ਮਿਲ ਜੇ ਇਲੈਕਸ਼ਨ ਚੱਲ ਰਹੀ ਹੈ ਸਭ ਲੁਕੇ ਹੋਏ ਨੇ ਸਭ ਐਮਐਲਏ ਦੇ ਘਰ ਚ ਬੈਠੇ ਨੇ ਆਮ ਬੰਦਾ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ ਉਹਨੂੰ ਕੌਣ ਰਸੀਦੇਗਾ ਉਹਨੂੰ ਕੌਣ ਇਹਨੇ ਉਸੀ ਦੇਗਾ ਇਹ ਸਰਕਾਰ ਤੋਂ ਕੋਈ ਤਵਕਕੋ ਨਹੀਂ ਕੀਤੀ ਜਾ ਸਕਦੀ ਸਾਰੀਆਂ ਪਾਰਟੀਆਂ ਨੂੰ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਅਸੀਂ ਇਹਦਾ ਐਕਸ਼ਨ ਲਵਾਂਗੇ ਅਸੀਂ ਹਾਈ ਕੋਰਟ ਦੇ ਵਿੱਚ ਇਹਦੀ ਰਿਟ ਵੀ ਪਾ ਰਹੇ ਆ ਵੀ ਇਲੈਕਸ਼ਨ ਨੂੰ ਨਲ ਐਨਵੋਇਡ ਕਰ ਦੋ ਇਹ ਇਲੈਕਸ਼ਨ ਦਾ ਕੋਈ ਤੁਕ ਨਹੀਂ ਇਹ ਇਲੈਕਸ਼ਨ ਜੇ ਹੋਏਗੀ ਤੇ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਆਪਣੀ ਦੇਖਰੇਖ ਥੱਲੇ ਆਪ ਜੁਮੇਵਾਰੀ ਚੁਕੇ ਨਾ ਤਾਂ ਡੀਸੀ ਮਿਲਦੇ ਨੇ ਨਾ ਏਡੀਸੀ ਮਿਲਦੇ ਨੇ ਨਾ ਐਸਡੀਐਮ ਤੁਹਾਨੂੰ ਰਾਹ ਦਿੰਦਾ ਹੈ ਨਾ ਵੀਡੀਓ ਰਾਹ ਦਿੰਦਾ ਹੈ ਨਾ ਸੈਕਟਰੀ ਮਿਲਦਾ ਤੇ ਜਾਏ ਕਿੱਥੇ ਬੰਦਾ ਆ ਸਭ ਲੋਕ ਜਿਹੜੇ ਨੇ ਇਹ ਐਨਓਸੀ ਲੈਣ ਲਈ ਸਵੇਰ ਦੇ ਮੇਰੇ ਕੋਲ ਕੱਦ ਕੇ ਆਏ ਅਸੀਂ ਉਸੇ ਬਾਬਤ ਅੱਜ ਇੱਥੇ ਆਏ ਔਰ ਤੁਹਾਨੂੰ ਰਿਕੁਐਸਟ ਕੀਤੀ ਵੀ ਆਓ ਤੁਸੀਂ ਵੀ ਵੇਖੋ ਇੱਥੇ ਕੀ ਹੋ ਰਿਹਾ ਤੁਹਾਡੇ ਸਾਹਮਣੇ ਅੱਜ ਜਿਹੜਾ ਨਗਾ ਨਾਚ ਇਹ ਆਪਣੀ ਤਾਕਤ ਦਾ ਕਰ ਰਹੇ ਨੇ ਇਹ ਤੁਹਾਡੇ ਸਾਹਮਣੇ ਹੈ ਇਹਦਾ ਜਵਾਬ ਅਸੀਂ ਵੀ ਚਾਹਨੇ ਆ ਵੀ ਜਿਹੜਾ ਤੁਹਾਡਾ ਚੌਥਾ ਥੰਮ ਹੈ ਜਿਹੜਾ ਡੈਮੋਕ੍ਰੇਸੀ ਦਾ ਚੌਥਾ ਥੰਮ ਹੈ ਉਹ ਇਹ ਤੁਹਾਡੀ মিডিਆ ਦੇ ਰਾਈ ਤੁਸੀਂ ਜਿਹੜੀ ਲੋਕਾਂ ਦੀ ਆਵਾਜ਼ ਹੈ ਤੁਸੀਂ ਲੋਕਾਂ ਦੇ ਜਿਹੜੇ ਇਹ ਉਹਨਾਂ ਨੂੰ ਪ੍ਰੋਬਲਮਜ਼ ਆ ਰਹੀਆਂ ਇਹ ਪੰਜਾਬ ਸਰਕਾਰ ਤੱਕ ਔਰ ਪੰਜਾਬ ਦੇ ਲੋਕਾਂ ਤੱਕ ਪਹੁੰਚਉਂਦਾ ਕਿਸੇ ਤਰੀਕੇ ਨਾਲ ਡੀਸੀ ਦੇ ਦਰਮਾਨ ਲਗਾਇਆ ਗਿਆ ਕਨਵਨ ਆਫ ਕੰਪਸ ਪਾਰਟੀਆਂ ਨੂੰ ਕੁਝ ਨੁਕਸਨ ਨਹੀਂ ਹੋਇਆ ਇਹ ਕੋਹਰ ਪਾਰਟੀ ਨੇ ਆਪਣੇ ਢੰਗ ਨਾ ਕਰਨਾ ਹੈ ਡੀਸੀ ਸਾਹਿਬ ਉਹਨਾਂ ਨੂੰ ਮਿਲੇ ਨਹੀਂ ਮਿਲੇ ਕੀ ਗੱਲ ਹੋਈ ਹੈ ਮੈਨੂੰ ਉਸ ਬਾਰੇ ਕੋਈ ਪਤਾ ਨਹੀਂ ਪਰ ਇਹ ਗੱਲ ਪੱਕੀ ਹੈ ਵੀ ਜਿਹੜਾ ਵੀ ਪ੍ਰਸ਼ਾਸਨ ਹੈ ਜਿੰਨਾ ਤੋਂ ਆਮ ਅਸੀਂ ਆਸ ਰੱਖਦੇ ਆਂ ਵੀ ਸਾਨੂੰ ਇਨਸਾਫ ਮਿਲੇਗਾ ਜੇ ਤ ਕੋ ਜਾ ਕੇ ਇਨਸਾਫ ਦੀ ਕੋਹਾੜ ਲੈਣੇ ਜੇ ਉਹ ਹੀ ਤੁਹਾਨੂੰ ਨਹੀਂ ਮਿਲਦਾ ਤੇ ਤੁਸੀਂ ਇਹ ਸਮਝ ਸਕਦੇ ਹੋ ਵੀ ਇਹ ਕਿਥੋਂ ਕਿਲੀ ਲਈਏ ਇਹ ਮੁੱਖ ਮੰਤਰੀ ਦੇ ਦਫ਼ਤਰ ਤੋਂ ਉਤੋਂ ਦਿੱਲੀ ਤੋਂ ਕੇਜਰੀਵਾਲ ਦੇ ਦਫ਼ਤਰ ਤੋਂ ਇਹ ਹਦਾਇਤ ਕੀਤੀ ਗਈ ਹੈ ਇਹ ਸਰਕਾਰ ਨੂੰ ਵੀ ਅਸੀਂ ਇਹ ਜਿਹੜੀਆਂ ਪੰਚਾਇਤ ਦੀਆਂ ਇਲੈਕਸ਼ਨਾਂ ਇਹ ਲੁੱਟਨੀਆਂ ਨੇ ਇਹ ਕਿਸ ਤਰੀਕੇ ਦੱਸਣਾ ਹੈ ਪੰਜਾਬ ਦੇ ਲੋਕਾਂ ਨੂੰ ਵੀ ਸਾਡੀ ਵੀ ਜਿਹੜੀ ਹੈ ਜਿਹੜਾ دہشت ਹੈ ਨਾ ਜਿਹੜੀ ਉਹ ਚੱਲਦੀ ਹੈ ਔਰ ਇੱਥੋਂ ਤੱਕ ਵੀ ਇਹ ਗੈਂਗਸਟਰਾਂ ਕੋਲੋ ਤੇ ਕੱਲ ਅੱਜ ਮੈਂ ਬਿਆਨ ਪੜ੍ਹ ਰਿਹਾ ਸੀ ਉਹਨਾਂ ਕੋਲੋਂ ਇਹ ਡੱਬਕੇ ਮਰਾ ਰਹੇ ਨੇ ਉਹਨਾਂ ਦੇ ਸਾਰਾ ਕੁਝ ਹੋ ਰਿਹਾ ਤੇ ਕਦੀ ਇਲੈਕਸ਼ਨ ਹੋ ਰਹੀ ਹੈ ਕਿੱਧਰ ਨੂੰ ਤੁਰ ਪਿਆ ਪੰਜਾਬ ਜਿਹੜਾ ਸੂਰਬੀਰਾਂ ਦਾ ਪੰਜਾਬ ਸੀ ਜਿਹੜਾ ਗੁਰੂਆਂ ਪੀਰਾਂ ਦਾ ਪੰਜਾਬ ਸੀ ਅੱਜ ਉਹ ਕੀ ਇਹ ਪੰਜਾਬ ਦੇ ਜਿਹੜੇ ਗੈਂਗਸਟਰ ਨੇ ਉਹ ਇਹਨਾਂ ਨੂੰ ਜਿਹੜਾ ਰੂਲ ਕਰਨਗੇ ਬੜੇ ਅਫਸੋਸ ਦੀ ਗੱਲ ਹੈ ਔਰ ਮੈਂ ਸਮਝਦਾ ਪ੍ਰਸ਼ਾਸਨ ਬਹੁਤ ਬੁਰੀ ਤਰ੍ਹਾਂ ਫੇਲ ਹੋਇਆ ਹੈ ਔਰ ਅਸੀਂ ਪ੍ਰਸ਼ਾਸਨ ਕੋ ਆਸ ਨਹੀਂ ਕਰ ਸਕਦੇ ਕਿਉਂਕਿ ਦਿਨ ਤੇ ਰਹਿ ਕੇ ਦੋ ਦੋ ਦਿਨਾਂ ਤੱਕ ਤੁਸੀਂ ਕਾਗਜ਼ ਨਹੀਂ ਉੱਥੇ ਪੇਸ਼ ਕਰਦੇ ਤੇ ਤੁਹਾਡਾ ਕੰਮ ਹੋ ਗਿਆ ਫਿਰ ਤੁਸੀਂ ਜੋ ਮਰਜ਼ੀ ਕਹਿੰਦੇ ਰਹੋ ਇਹਨਾਂ ਕਹਿਣਾ ਜੀ ਕੋਈ ਆਇਆ ਹੀ ਨਹੀਂ ਜੀ ਅਸੀਂ ਇੱਕ ਤਰਫਾ ਜਿਹੜੀ ਇਲੈਕਸ਼ਨ ਜਿੱਤ ਲਈ ਆਮ ਪਾਰਟੀ ਵਾਲੇ ਕਹਿ ਰਹੇ ਆ ਸਹਿਮ ਸੰਤੀ ਨਾਲ ਬਹੁਤ ਵਧੀਆ ਹੋ ਰਿਹਾ ਵਾ ਇਸ ਕਿਸ ਨੂੰ ਇਸ ਨੂੰ ਕਿਸ ਨਹੀਂ ਇਹ ਨ ਦੇ ਦੇਉਂ ਚੰਦ ਸੰਤੀ ਦੇ ਲਈ ਸਰਬਸੰਤੀ ਹੈ ਸਰਬਸੰਤੀ ਦਾ ਮਤਲਬ ਕੀ ਹੁੰਦਾ ਹੈ ਵੀ ਸਾਰਾ ਪਿੰਡ ਸਲਾਹ ਕਰੇ ਵੀ ਇਹ ਮੌਕਾ ਅਸੀਂ ਇਸ ਬੰਦੇ ਨੂੰ ਯੂਨੀਨਿਮਸਲੀ ਦੇ ਰਿਹਾ ਪਿੰਡ ਦੀ ਬਿਹਤਰੀ ਵਾਸਤੇ ਉਹਦਾ ਯੂਨੀਨਿਮਸ ਇੱਥੇ ਯੂਨੀਨਿਮਿਟੀ ਕੀਤੀ ਜਾ ਰਹੀ ਹੈ ਐਮਐਲਏ ਦੇ ਘਰ ਬਹਿ ਕੇ ਉਹ ਕਿਉਂ ਕੀਤੀ ਜਾ ਰਹੀ ਹੈ ਤੁਸੀਂ ਸਮਝਦੇ ਹੋ ਵੀ ਤੇਰੇ ਇਨੇ ਖਰਚ ਹੋਣਗੇ ਤੇਰੇ ਇਨਾ ਤਰ੍ਹਾਂ ਕਰ ਦਿੰਦੇ ਆ ਤੂੰ ਫਿਕਰ ਕਿਉਂ ਕਰਦਾ ਦੂਜੇ ਦੇ ਕਾਗਜ਼ ਨਹੀਂ ਅਸੀਂ ਆਂ ਦੇ ਦਿੰਦੇ ਇਹ ਕਾਗਜ਼ ਕਿਉਂ ਨਹੀਂ ਐਨਓਸੀਸ ਦਿੱਤੀਆਂ ਜਾ ਰਹੀਆਂ ਸਿਰਫ ਇੱਕ ਬਜਾ ਕਰਕੇ ਵੀ ਇੱਥੇ ਧੰਦ ਲੀਆਂ ਔਰ ਜੋ ਕਰਨਾ ਇਹ ਸਾਰਾ ਕੁਝ ਮਿਲ ਮਲਾ ਕੇ ਹੋ ਰਿਹਾ ਔਰ ਮੈਂ ਇਸ ਦੇ ਵਿੱਚ ਪੰਜਾਬ ਸਰਕਾਰ ਨੂੰ ਟੋਟਲ ਮੈਂ ਸਮਝਦਾ ਵੀ ਦੇ ਆਰ ਇਨਵੋਲਡ ਇਨ ਇਟ ਐਮਐਲਏ ਜੇ ਕਰ ਰਿਹਾ ਤੇ ਬਹੁਤ ੱਕਾ ਕਰ ਰਿਹਾ ਹਰ ਜਗ੍ਹਾ ਹੋ ਰਿਹਾ ਨਾ ਇਹ ਬਟਾਲੇ ਦੀ ਨਹੀਂ ਇਹ ਕਾਦੀਆਂ ਚ ਵੀ ਹੋ ਰਿਹਾ ਹੈ ਇਹ ਗੁਰਦਾਸਪੁਰ ਵੀ ਹੋ ਰਿਹਾ ਹੈ ਇਹ ਫਤਿਹਗੜ ਚੂੜੀਆਂ ਚ ਵੀ ਹੋ ਰਿਹਾ ਹਰ ਜਗ੍ਹਾ ਤੰਦਲੀਆਂ ਮਚ ਗਿਆ ਨੇ ਸੋ ਸਰਕਾਰ ਨੂੰ ਔਰ ਮੈਸਮੇਨਾ ਹਾਈ ਕੋਰਟ ਨੂੰ ਇਹ ਜਿਹੜੀ ਇਲੈਕਸ਼ਨ ਹੈ ਨਾ ਲੈਨਵੋਇਡ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਅਸੀਂ ਅੱਜ ਹੀ ਚਿੱਠੀ ਪਾਵਾਂਗੇ ਅੱਜ ਦਾ ਵੇਰਵਾ ਦਿੰਦਿਆਂ ਹੋਇਆਂ ਵੀ ਇਸ ਇਲੈਕਸ਼ਨ ਨੂੰ ਨਾਲ ਐਨਵੋਇਡ ਕੀਤਾ ਜਾਵੇ